ਮੰਮੀ।
ਹਾਂਜੀ।
ਕੀ ਸੋਚੀ ਪਏ ਹੋ?
ਸੋਚਣਾ ਕੀ ਆ?
ਹਾਂ।
ਰਿਹਾ ਕੀ ਸੋਚਣ ਵਾਸਤੇ ਜਿਹੜਾ ਸੋਚਣਾ ਵਾ ਹੁਣ।
ਕਿਉਂ, ਕੀ ਗੱਲ ਹੋ ਗਈ ਆ?
ਉਹ ਗੱਲ ਕਾਹਦੀ ਹੋਣੀ ਆ?
ਹੂੰ।
ਜਿਹੜਾ ਪੈਂਦਾ ਸਿਰ ਦੇ ਵਾਲਾ ਨੂੰ ਪੈਂਦਾ ਉੱਠ ਕੇ। ਕਦੀ ਕਿਸੇ ਨੇ ਟੱਬਰ ਵਿੱਚ ਬਹਿ ਕੇ ਚਾਰ ਜੀਆਂ ਨੇ ਕਦੇ ਗੱਲ ਨਹੀਂ ਕੀਤੀ ਕਿਤੇ ਪਿਆਰ ਨਾਲ, ਕਿਤੇ ਕਿਸੇ ਦੀ ਗੱਲ ਕੋਈ ਸਮਝੀ ਨਹੀਂ ਆ। ਜੇ ਕਿਤੇ ਕੋਈ ਗੱਲ ਮੂੰਹੋਂ ਡਿੱਗ ਜਾਂਦੀ ਆ ਤਾਂ ਸਾਰੇ ਸਿਰ ਦੇ ਵਾਲਾ ਨੂੰ ਆਣ ਪੈਂਦੇ ਆ। ਸੋਚਣਾ ਕੀ ਆ ਮੈਂ ਹੁਣ?
ਮੈਂ ਤਾਂ ਗੱਲ ਤਾਂ ਸਾਰੀ ਸਮਝਣ ਦੀ ਹੁੰਦੀ ਆ, ਕੋਈ ਕਿਸੇ ਤਰੀਕੇ ਨਾਲ ਸਮਝ ਲੈਂਦਾ, ਕੋਈ ਗਲਤ ਲੈ ਲੈਂਦਾ ਵਾ, ਤਰੀਕਾ ਤਾਂ ਆਪੋ ਆਪਣਾ ਹੁੰਦਾ।
ਪੁੱਤ ਗੱਲ ਹੋਰ ਕੋਈ ਨਹੀਂ ਆ, ਗੱਲ ਇਹ ਆ ਵੀ ਜਦੋਂ ਉਮਰ ਸਿਆਣੀ ਹੋ ਜਾਂਦੀ ਆ ਨਾ ਤਾਂ ਸਾਰੇ ਬੰਦੇ ਜਿਹੜੇ ਲਾਕ ਲੋਕ ਹੁੰਦੇ ਨੇ, ਘਰ ਦੇ ਨਿਆਣੇ ਹੁੰਦੇ ਆ, ਉਹ ਨਾ ਵੱਡੇ ਬੰਦੇ ਨੂੰ ਵਾਧੂ ਸਮਝਣ ਲੱਗ ਪੈਂਦੇ ਆ ਵੀ ਇਹ ਹੁਣ ਮੁੱਕਣ ਕਿਉਂ ਡਿਆ, ਘਰੋਂ ਕਿਉਂ ਨਿਕਲਣ ਡਿਆ ਹੁਣ।
ਹੂੰ। ਮਾਤਾ, ਕਦੀ ਵੱਡੇ ਬੰਦਿਆਂ ਦੀ ਵੀ ਲੋੜਾਂ ਮੁੱਕੀਆਂ? ਉਹ ਸਭ ਤੋਂ ਵਧੀਆ ਚੰਗੇ ਲੱਗਦੇ ਆ।
ਸਾਡੇ ਘਰ ਤੇ ਇਹੋ ਕੁਛ ਹੋਇਆ ਹੁਣ। ਹਾਂ।
ਇਹ ਤੇਰਾ ਵਹਿਮ ਆ।
ਵਹਿਮ ਵੂਮ ਕਾਹਦਾ ਵਾ ਹੁਣ, ਕੱਖ ਨੀ ਹਾਲ, ਐਵੇਂ ਹੀ ਆ। ਜਿਹੜੀ ਗੱਲ ਕਰ ਦੋ ਬਸ ਉਹੀ ਬੁਰੀ ਲੱਗਦੀ ਆ।
ਉਹ ਤੇਰਾ ਵਹਿਮ ਆ ਮੰਮੀ ਇਹ।
ਹਾਂ।
ਮੇਰੀ ਗੱਲ ਸੁਣੋ, ਤੁਹਾਡੇ ਨਾਲ ਇੱਕ ਮੈਂ ਗੱਲ ਕਰਨੀ ਆ।
ਹਾਂ ਕਰ।
ਚਲੋ ਗੱਲ ਤੇ ਉੱਥੇ ਫੇਰ ਸਲਾਹ ਤੇ ਆ ਗਈ ਆ, ਜੇ ਸਲਾਹ ਸਲਾਹ ਦੀ ਤਰ੍ਹਾਂ ਹੋ ਜੇ ਤੇ ਚੰਗੀ ਗੱਲ ਨਹੀਂ?
ਨਾ ਜੇ ਚੰਗੀ ਗੱਲ ਆ ਤੇ ਕਰਦੇ ਮੇਰੇ ਨਾਲ, ਜੇ ਮੇਰੀ ਮੰਨਣੀ ਆ ਤੇ ਸਲਾਹ, ਤੇ ਜੇ ਮੇਰੀ ਸਲਾਹ ਨਹੀਂ ਮੰਨਣੀ ਤੇ ਮੇਰੇ ਨਾਲ ਸਲਾਹਾਂ ਕਰਨ ਦਾ ਫਾਇਦਾ ਕੀ ਆ?
ਹਾਂ। ਹਾਂ। ਨਹੀਂ, ਮੈਂ ਮੰਨੂਗਾ ਕੁਛ, ਮੈਂ ਤੁਹਾਡੀ ਮੰਨ ਲੈਣਾ ਤੇ ਕੁਛ ਤੁਸੀਂ ਮੇਰੀ ਮੰਨ ਲਓ।
ਸਲਾਹਾਂ ਤੁਸੀਂ ਮੰਨਦੇ ਕਿੱਥੇ ਜੇ, ਨਾ ਤੁਸੀਂ ਸਲਾਹਾਂ ਲੈਂਦੇ ਜੇ, ਤੁਸੀਂ ਬਸ ਨਾ ਗੱਲਾਂ ਦੱਸਣ ਆਉਂਦੇ ਜੇ ਮੈਨੂੰ।
ਚਲੋ ਤੁਸੀਂ ਦੱਸ ਦਿਓ ਜੇ ਕੋਈ ਸਲਾਹ ਹੈਗੀ ਪਹਿਲਾਂ, ਬਾਅਦ 'ਚ ਮੈਂ ਆਪਦੀ ਬਾਅਦ 'ਚ ਕਰ ਲੂੰਗਾ।
ਨਾ ਭਰਾ, ਨਾ ਭਰਾ, ਮੇਰੀਆਂ ਸਲਾਹਾਂ ਕਾਹਦੀਆਂ ਨਾ, ਮੇਰੀਆਂ ਸਾਰੇ ਗੱਲਾਂ ਮੁੱਕ ਗਈਆਂ ਵਾ।
ਨਹੀਂ, ਦੱਸ ਦਿਓ। ਗੱਲ ਕਰ ਵੀ ਲਈਦੀ ਕੋਈ।
ਨਾ।
ਮੁੱਕ ਕਿਉਂ ਗਈਆਂ?
ਮੇਰੀ ਹੁਣ ਕੋਈ ਗੱਲ ਨਹੀਂ ਆ। ਹੁਣ ਤੁਹਾਡੀਆਂ ਸਾਰੇ ਟੱਬਰ ਜਿਹੜਾ ਤੁਸੀਂ ਸਾਰਾ ਇੱਕ ਪਾਸੇ ਜੇ, ਸਾਰਿਆਂ ਦੀ ਸਲਾਹਾਂ ਇੱਕ ਪਾਸੇ ਆ ਤੇ ਮੈਂ ਜਿਹੜੀ ਇਕੱਲੀ ਇੱਕ ਪਾਸੇ ਆ।
ਮਾਤਾ, ਕੋਈ ਵੀ ਗੱਲ ਵਾ ਨਾ, ਮੈਂ ਤੇਰੇ ਨਾਲ ਸਲਾਹ ਕੀਤੇ ਬਗੈਰ ਨਹੀਂ ਕੰਮ ਕਰਦਾ। ਉਹ ਗੱਲ ਵੱਖਰੀ, ਤੂੰ ਨਾ ਮੰਨੇ ਤੇ ਫੇਰ ਇਹਨੂੰ ਕਰਨਾ ਪੈਂਦਾ।
ਪੁੱਤ ਮੈਂ ਕਿੱਥੇ ਮੰਨਣੀ ਆ, ਮੈਂ ਮੰਨਣੀ ਕੀ ਆ? ਤੂੰ ਸਲਾਹਾਂ ਕਰਦੇ ਨੀ ਮੇਰੇ ਨਾਲ, ਮੈਨੂੰ ਦੱਸਣ ਆਉਂਦਾ ਜੇ ਵੀ ਆਹ ਕੰਮ ਅਸੀਂ ਕਰ ਲਿਆ ਵਾ ਜਾਂ ਕਰਨ ਲੱਗੇ ਆ, ਕਦੀ ਇਹ ਨੀ ਪੁੱਛਿਆ ਵੀ ਕਰ ਲਈਏ।
ਹੂੰ, ਚਲੋ ਕੋਈ ਗੱਲ ਨਹੀਂ। ਅੱਛਾ ਗੱਲ ਸੁਣੋ, ਤੁਸੀਂ ਫੇਰ ਪਰਮਿਸ਼ਨ ਦੇਤੀ ਅਮਨ ਨੂੰ ਜਾਣ ਦੀ?
ਮੇਰੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਆ, ਗੱਲ ਉਹਦੀ ਆਪਣੇ ਪਿਓ ਨਾਲ ਹੋਈ ਜਿਹੜੀ ਹੋਈ ਆ।
ਹੂੰ। ਅੱਛਾ, ਤੁਹਾਨੂੰ ਇਸ ਚੀਜ਼ ਬਾਰੇ ਕੁਝ ਨਹੀਂ ਪਤਾ?
ਆਹ ਉਹਨੂੰ ਪੁੱਛ ਲਾ। ਨਾ ਮੈਨੂੰ ਨੀ ਕੋਈ ਪਤਾ।
ਠੀਕ ਆ।
ਨਾ।
ਅੱਛਾ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਉਹਦੇ ਬਾਰੇ, ਕੋਈ ਇੱਦਾਂ ਦਾ ਗੱਲ ਕਰਦੀ, ਕੋਈ ਅਸਰ ਹੋਇਆ ਉਹ ਗੱਲ ਦਾ ਕਿ ਜਾਂ ਉਹ ਗੱਲ ਐਵੇਂ ਲੱਗੀ ਤੁਹਾਨੂੰ?
ਨਾ ਮੈਂ ਤੈਨੂੰ ਕੱਲ ਦਾ ਗੱਲ ਤੈਨੂੰ ਮੈਂ ਕੀ ਦੱਸਾਂ, ਮੇਰੇ ਤੇ ਕਾਹਦਾ ਅਸਰ ਵਾ?
ਹਾਂ। ਹੂੰ।
ਜੇ ਮੈਂ ਤੈਨੂੰ ਗੱਲ ਨਿਬੇੜਤੀ ਆ ਵੀ ਗੱਲ ਉਹ ਪਿਓ ਧੀ ਦੀ ਹੋਈ ਜਿਹੜੀ ਹੋਈ ਆ, ਜੇ ਉਹਨੂੰ ਘੱਲਣਾ ਵਾ।
ਮੈਂ ਪਿਓ ਨੂੰ ਵਿੱਚ ਗੱਲ ਨਹੀਂ ਕਰਨ ਡਿਆ, ਨਾ ਪਿਓ ਨੂੰ ਲਾਗੇ ਭਾਲਿਆ। ਮੈਂ ਤੁਹਾਨੂੰ ਪੁੱਛਣ ਡਿਆ ਵੀ ਤੁਹਾਨੂੰ ਇਸ ਚੀਜ਼ ਦਾ ਅਸਰ ਹੈਗਾ ਜਾਂ ਨਹੀਂ ਹੈਗਾ।
ਨਾ ਮੈਂ ਤੈਨੂੰ, ਮੇਰੇ ਤੇ ਕਾਹਦਾ ਅਸਰ ਵਾ?
ਹਾਂ।
ਮੈਂ ਤੈਨੂੰ ਉਦੋਂ ਵੀ ਕਹਿੰਦੀ ਸੀਗੀ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਸੀ ਤੇ ਤੂੰ ਉਹਨੂੰ ਜੁੰਡਿਓ ਫੜਦਾ ਉਦੋਂ ਹੀ ਤੇ ਮੈਨੂੰ ਮਾਰਦਾ ਆਵਾਜ਼, ਨਾਲੇ ਉਹਨੂੰ ਪਤਾ ਹੁੰਦਾ ਨਾਲੇ ਮੈਨੂੰ ਪਤਾ ਹੁੰਦਾ।
ਜਿਹਨੂੰ ਦਿਲੋਂ ਪਿਆਰ ਕੀਤਾ ਹੋਵੇ ਨਾ ਭੈਣ ਭਰਾ ਆਪਣੇ ਨੂੰ, ਉਹਨੂੰ ਜੁੰਡੇ ਨੂੰ ਫੜਿਆ ਜਾਂਦਾ ਹੁੰਦਾ।
ਤੇ ਫਿਰ ਏਦਾਂ ਇਲਜ਼ਾਮ ਨੀ ਲਾਏ ਜਾਂਦੇ ਹੁੰਦੇ।
ਠੀਕ ਆ। ਚੱਲ ਮੇਰੇ ਇਲਜ਼ਾਮ ਝੂਠੇ ਹੀ ਹੋਣ, ਮੈਂ ਨਹੀਂ ਆਂਦਾ ਮੇਰੇ ਇਲਜ਼ਾਮ ਸੱਚੇ ਹੋਣ।
ਆਹ। ਨਾ ਹੁਣ ਚਾਹੁੰਦੇ ਕੀ ਜੇ?
ਮੈਨੂੰ ਇਹੋ ਜਿਹੇ ਇਲਜ਼ਾਮ ਲਾਉਣੇ ਨਾ ਚੰਗੇ ਵੀ ਨੀ ਲੱਗਦੇ।
ਨਹੀਂ ਹੁਣ ਮੈਨੂੰ ਇਹ ਦੱਸੋ ਵੀ ਹੁਣ ਤੁਸੀਂ ਚਾਹੁੰਦੇ ਕੀ ਜੇ? ਹੁਣ ਤੂੰ ਮੇਰੇ ਨਾਲ ਕਾਹਦੀ ਸਲਾਹ ਕਰਨ ਆਇਆ?
ਚਾਹੁੰਦਾ ਹੁਣ ਮੈਂ ਆ ਚਾਹੁੰਦਾ ਹੁਣ ਮੈਂ ਆ ਜੇ ਉਹਦੇ ਲਾਸਟ ਪੇਪਰ ਦਵਾਉਣੇ ਆ, ਉਹਨੂੰ ਭੇਜਣਾ ਵਾ, ਤੇ ਕਿਰਪਾਲਤਾ ਕਰਕੇ ਤੁਸੀਂ ਨਾਲ ਚੱਲੋ ਫਿਰ।
ਹਾਂ। ਹਾਂ। ਅੱਛਾ, ਹੁਣ ਬੁੱਢੇ ਬਾਰੇ ਮੈਨੂੰ ਪੜ੍ਹਨੇ ਪਾਓ ਚੰਗਾ।
ਹਾਂਜੀ, ਪੜ੍ਹਨੇ ਕਾਹਤੋਂ ਪੈਣਾ ਵਾ ਮਾਤਾ?
ਆ ਰਹਿ ਗਈ ਕਸਰ ਬਾਕੀ, ਇਹ ਵੀ ਹੁਣ ਪੂਰੀ ਕਰ ਲਓ।
ਵੇਖ ਉੱਥੇ
ਮੈਂ ਕਿਹਾ ਸੀ ਨਾ ਵੀ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ਾਂ ਕਰਨ ਡਏ ਜੇ ਹਨਾ, ਹੋਰ ਕੋਈ ਤਰੀਕਾ ਨੀ ਲੱਭਾ ਤੇ ਆਹ ਤਰੀਕਾ ਲੱਭ ਲਿਆ ਵਾ ਵੀ ਹੁਣ ਉਹਨੇ ਜਾਣਾ ਕੁੜੀ ਨੇ ਤੇ ਮਾਂ ਨੂੰ ਨਾਲ ਹੀ ਕੱਢੋ ਘਰੋਂ, ਜੇ ਮਹੀਨਾ ਦੋ ਮਹੀਨੇ ਨਿਕਲਦੀ ਆ ਤੇ।
ਜੇ ਮਾਤਾ ਤੂੰ ਨਹੀਂ ਜਾਣਾ ਤੇ ਫਿਰ ਮੈਨੂੰ ਕੁਛ ਹੋਰ ਸੋਚਣਾ ਪਊ, ਕਿ ਹੋਰ ਨੂੰ ਨਾਲ ਭੇਜਣਾ ਪਊਗਾ, ਫਿਰ ਤੂੰ ਬਣਾਉਣਾ ਮੂੰਹ।
ਨਾ ਕਿਉਂ ਮੈਨੂੰ ਇਹ ਦੱਸ ਵੀ ਕਿਉਂ ਲੋਕਾਂ ਨੂੰ ਪਹਿਰੇ ਦੇਣ ਵਾਸਤੇ ਨਾਲ ਘੱਲਣਾ ਵਾ?
ਇਸ ਤੋਂ ਪਹਿਲਾਂ ਮੈਂ ਪਹਿਲ ਤੇਰੀ ਰੱਖੀ ਓ।
ਦਿਮਾਗ ਸਹੀ ਆ?
ਪੈਸੇ ਲੋਕਾਂ ਨੂੰ ਕੋ ਦੇਣੇ, ਆਪਣੇ ਹੀ ਜਾਣਗੇ।
ਕਿਉਂ ਜਾਣਗੇ ਆਪਣੇ?
ਮੈਂ ਜਾਊਂਗਾ ਨਾਲ ਜਾਂ ਦਲਜੀਤ ਨੂੰ ਭੇਜੂੰਗਾ, ਹੋਰ ਮੈਂ ਤੀਜੇ ਨੂੰ ਕਿਉਂ ਭੇਜਾਂ?
ਦਲਜੀਤ ਜਾਊਗੀ। ਆਹੋ ਦਲਜੀਤ ਵਿਹਲੀ ਆ ਨਾ, ਆ ਦਲਜੀਤ ਦਾ ਨਿਆਣਾ ਕਹਿੰਦੇ ਸਾਂਭਣਾ ਮਗਰੋਂ, ਆ ਮੇਰੀਆਂ ਬਾਹਾਂ ਖੜੀਆਂ ਮੇਰੇ ਕੋਲ ਨੀ ਸਾਂਭੇ ਜਾਂਦੇ।
ਤੇ ਫਿਰ ਤੁਸੀਂ ਜਾਓ ਨਾ ਉੱਥੇ, ਤੁਹਾਨੂੰ ਮੈਂ ਉੱਥੇ ਪੀਜੀ ਰੂਮ ਲਿਆ ਦਿੰਨਾ, ਠੀਕ ਆ?
ਹਾਂ
ਰਮਾਨ ਨਾਲ ਟਿਫਨ ਵੀ ਲਵਾ ਦੂੰਗਾ, ਸਭ ਨਾਲ ਵਿਹਲੇ ਬਹਿ ਕੇ ਖਾਣੀ ਹੈ ਤੇ ਬਸ ਇਹਦੀ ਨਿਗਰਾਨੀ ਰੱਖਣੀ।
ਨਾ ਕਿਉਂ ਲੈ ਦੇਣਾ?
ਪੇਪਰ ਦਵਾ ਕੇ ਤੈਨੂੰ ਘਰ ਨੂੰ ਆਪਣੇ ਲਿਆਓ।
ਮੇਰਾ ਦਿਮਾਗ ਨੀ ਖਰਾਬ ਹੋਇਆ, ਠੀਕ ਵਾ ਨਾ, ਕਿ ਜਿਹੜਾ ਮੈਂ ਕੁੜੀ ਦੇ ਪਹਿਰੇ ਲਾਉਣ ਵਾਸਤੇ ਉਹਦੇ ਨਾਲ ਚਲ ਜਾ ਤੇ ਨਾਲੇ ਮੈਂ ਗੱਲਾਂ ਕਰਾਵਾਂ ਉਹਦੇ ਕੋਲ, ਨਾਲੇ ਮੈਂ ਪਿੰਡ ਦਿਆਂ ਦੀਆਂ ਗੱਲਾਂ ਕਰਾਵਾਂ।
ਮੰਮੀ ਗੱਲ ਸੁਣੋ, ਇਹ ਪਹਿਰੇ ਨਹੀਂ ਗਏ ਹੁੰਦੇ, ਇਹ ਸਿਆਣਪ ਹੁੰਦੀ ਆ। ਜਦੋਂ ਧੀ ਪੁੱਤ ਡੋਲਿਆ ਹੋਵੇ ਨਾ, ਉਹਨੂੰ ਸੰਭਾਲਣਾ ਪੈਂਦਾ ਅੱਗੇ ਤਰੀਕੇ ਨਾਲ।
ਵੇ ਜੇ ਡੋਲਿਆ ਨਾ ਤੇ ਉਹਨੂੰ ਉਦੋਂ ਤੈਨੂੰ ਮੈਂ ਕਹਿਣੀ ਵੀ ਉਦੋਂ ਹੀ ਉਹਨੂੰ ਪੁੱਛਦਾ ਫੜਦਾ ਉਹਨੂੰ, ਉਦੋਂ ਹੀ ਉਹਦੇ ਕੋਲ ਫੋਨ ਫੜਦਾ, ਨਾਲੇ ਉਹਨੂੰ ਪਤਾ ਹੁੰਦਾ, ਨਾਲੇ ਤੈਨੂੰ ਹੁੰਦਾ, ਨਾਲੇ ਮੈਨੂੰ ਪਤਾ ਹੁੰਦਾ, ਮੈਂ ਯਕੀਨ ਕਰਦੀ।
ਹੂੰ
ਹੁਣ ਉਹ ਪੈਰਾਂ ਤੇ ਨੀ ਪਾਣੀ ਪੈਣ ਦਿੰਦੀ, ਤੂੰ ਆਨਾ ਗੱਲ ਸੱਚੀ ਆ।
ਚਲੋ ਜੇ ਉਹ ਪੈਰਾਂ ਤੇ ਨਹੀਂ ਪੈਣ ਦਿੰਦੀ, ਆਪਾਂ ਤੇ ਹੋਈਏ ਸੱਚੇ ਹੁਣ, ਆਪਾਂ ਤੇ ਆਪਣੀ ਪੈਰਾ ਦਈਏ ਪੂਰਾ।
ਵੇ ਮੇਰੇ ਕੋਲ ਨੀ ਜਾਇਆ ਜਾਂਦਾ ਚੰਡੀਗੜ੍ਹ ਚ ਨਾਲ ਉਹਦੇ, ਬਸ ਮੇਰੀਆਂ ਬਾਹਾਂ ਖੜੀਆਂ ਵਾ, ਜੋ ਤੂੰ ਕਰਨਾ ਕਰ ਲਾ।
ਤੇ ਫਿਰ ਜਿੱਦਾਂ ਮੈਂ ਕਰਦਾ, ਫਿਰ ਤੁਸੀਂ ਮੈਨੂੰ ਡੱਕਿਓ ਨਾ ਕਿਸੇ ਗੱਲ ਤੋਂ, ਮੈਂ ਤੇ ਫਿਰ ਕੁਛ ਕਰੂੰਗਾ ਹੀ।
ਨਾ ਤੂੰ ਕੀ ਕਰੇਂਗਾ ਜੇ ਉਹਨੇ ਮਹੀਨਾ ਜਾਣਾ ਵਾ ਆਪਣੇ ਪੇਪਰ ਦੇ ਕੇ ਉਹਨੇ ਘਰ ਆ ਜਾਣਾ, ਹੋਰ ਉਹਨੇ ਕਿੱਥੇ ਚਲ ਜਾਣਾ ਉੱਥੋਂ? ਹੈਂ, ਪਿਓ ਤੇਰਾ ਘੱਲਣ ਡਿਆ ਉਹਨੂੰ, ਉਹਦੀ ਸਲਾਹ ਨਾਲ ਉਹ ਜਾਣ ਡਈ ਆ, ਮੇਰੇ ਤੇ ਚ ਗੱਲ ਹੀ ਮੁੱਕ ਗਈ ਆ।
ਕੋਈ ਨਹੀਂ, ਤੁਹਾਡੀ ਮੋਗੀ ਆ ਨਾ, ਪਿਓ ਦੀ ਗੱਲ ਵਾ ਨਾ, ਪਿਓ ਨਾਲ ਮੈਂ ਆਪੇ ਕਰ ਲੂੰ।
ਆਹ ਪਿਓ ਦੀ ਗੱਲ ਵਾ, ਨਾਲੇ ਪਿਓ ਨੇ ਉਹਨੂੰ ਕਹਿਤਾ ਵਾ ਵੀ ਵਿਆਹ ਕਰਨਾ ਵਾ ਤੇਰਾ, ਹੈਂ, ਰਿਸ਼ਤੇ ਨੂੰ ਹਾਂ ਕਰਤੀ ਆ ਮੈਂ, ਤਾਂ ਹੁਣ ਉਹ ਨਾ ਉਹ ਵੀ ਇਹ ਆਂਦਾ ਆ ਮੰਨ ਗਈ ਆ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਆ ਮੰਨੀ ਆ ਕਿ ਨਹੀਂ ਮੰਨੀ, ਤੁਹਾਨੂੰ ਪ- ਪਤਾ ਹੋਊ ਕੱਲ ਦੀਆਂ ਗੱਲਾਂ ਦਾ।
ਹੂੰ ਮਾਤਾ ਪਤਾ ਤੈਨੂੰ ਸਭ ਕੁਛ ਹੀ ਆ, ਪਤਾ ਤੈਨੂੰ ਸਭ ਕੁਛ ਹੀ ਆ, ਠੀਕ ਆ?
ਹਾਂ
ਤੂੰ ਜਾਣ ਕੇ ਭੁੱਲ ਬਣ ਡਈ ਆ, ਬਣੀ ਚੱਲ, ਪਛਤਾਏਂਗੀ ਕਿਸੇ ਵੇਲੇ ਵੇਲੇ ਨੂੰ, ਠੀਕ ਆ?
ਚੱਲ ਕੋਈ ਨੀ, ਕੋਈ ਨੀ ਪਛਤਾ ਲੂੰਗੀ ਮੈਂ।
ਹਾਂ, ਤੇ ਬਾਕੀ ਰਹੀ ਗੱਲ ਪਿਓ ਦੀ, ਪਿਓ ਨਾਲ ਮੈਂ ਗੱਲ ਕਰ ਲੈਣਾ, ਬਾਕੀ ਜਿੱਦਾਂ ਉਹਨੂੰ ਚੰਗਾ ਲੱਗੂ ਆਪਾਂ ਤੇ ਉਦਾਂ ਕਰਨੀ ਆ। ਫਿਰ ਤੂੰ ਕਹਿਣਾ ਮੇਰੀ ਕੋਈ ਸਲਾਹ ਨਹੀਂ ਲੈਂਦਾ।
ਆਇਆ ਵੱਡਾ ਸਲਾਹਾਂ ਦੇਣ ਵਾਲਾ ਮੈਨੂੰ, ਕੁੜੀ ਦੇ ਨਾਲ ਚੱਲ। ਨਾ ਕਿਉਂ ਜਾਵਾਂ ਮੈਂ ਕੁੜੀ ਦੇ ਨਾਲ? ਮੇਰਾ ਦਿਮਾਗ ਖਰਾਬ ਹੋਇਆ ਵਾ? ਨਾਲੇ ਮੈਂ ਪਿੰਡ ਵਾਲਿਆਂ ਕੋਲ ਗੱਲਾਂ ਸੁਣਾ, ਹੈਂ, ਨਾਲੇ ਉਹਦਾ ਮਨ 'ਚ ਸ਼ੱਕ ਪੈਦਾ ਕਰਾਂ ਵੀ ਕੁੜੀ ਇਹਦੇ ਚੰਡੀਗੜ੍ਹ 'ਚ ਪੜ੍ਹਨ ਡਈ ਆ, ਐਰਕੀ ਮਾਂ ਨਾਲ ਚਲ ਗਈ ਆ, ਜ਼ਰੂਰ ਕੋਈ ਗੱਲਬਾਤ ਹੋਣੀ ਆ। ਔਰ ਤੁਹਾਡੇ ਦਿਮਾਗ ਖਰਾਬ ਹੋ ਗਏ ਸਾਰੇ ਟੱਬਰ ਤੇ, ਮੇਰਾ ਨਹੀਂ ਹੋਇਆ ਅਜੇ। ਆਪਣੇ ਪਿਓ ਨੂੰ ਪੁੱਛ ਲਓ, ਉਹਨੂੰ ਨਾਲ ਤੋਰ ਦੋ ਪਿਓ ਨੂੰ, ਮੈਂ ਤਾਂ ਨਹੀਂ ਜਾਂਦੀ। ਦਲਜੀਤ ਚਲ ਜਾਂਦੀ ਆ। ਨਾ ਦਲਜੀਤ ਕਿੱਦਾਂ ਚਲ ਜਾਂਦੀ ਆ? ਆ ਨਿਆਣੇ ਉਹਦੇ ਮੈਂ ਸਾਂਭਣੇ ਆ, ਮੇਰੇ ਕੋਲ ਨੀ ਸਾਂਭੇ ਜਾਂਦੇ। ਵੱਖਰਾ ਵੱਖਰਾ ਕੰਜਰਖਾਨਾ ਪਾ ਕੇ ਰੱਖਦੇ ਆ, ਰੋਜ਼ ਨਵੀਂ ਨਵੀਂ ਗੱਲ ਕੋਈ ਇਹਨਾਂ ਦੀ, ਹੱਦ ਹੀ ਹੋਈ ਕਿਤੇ ਇਹਨਾਂ ਵਾਲੀ।
ਹਾਏ, ਨਾ ਤੇ ਮੈਨੂੰ ਸੋਨਾ ਲੱਭਾ ਵਾ, ਨਾ ਤੇ ਮੈਨੂੰ ਪੈਸੇ ਲੱਭੇ ਆ। ਕੀ ਕਰਾਂ ਮੈਂ ਹੁਣ? ਇੱਦਾਂ ਕਰਦੀ ਹਾਂ, ਫੋਨ ਕਰਕੇ ਨਾ ਦੱਸ ਹੀ ਦਿੰਦੀ ਹਾਂ, ਮੇਰੇ ਕੋਲ ਤੇ ਕੋਈ ਇੰਤਜ਼ਾਮ ਨਹੀਂ ਹੋਇਆ, ਤੁਸੀਂ ਕਰ ਲਓ ਜੇ ਹੋ ਸਕਦਾ ਤੇ। ਇੱਦਾਂ ਕਰਨੀ ਪਹਿਲਾਂ ਨਾ ਦਰਵਾਜ਼ਾ ਬੰਦ ਕਰ ਲੈਂਦੀ ਹਾਂ, ਇਹ ਨਾ ਹੋਵੇ ਫੇਰ ਕੋਈ ਨਾ ਕੋਈ ਆਏ। ਅੱਗੇ ਦੋ ਵਾਰੀ ਤੇ ਮੈਨੂੰ ਵੇਖ ਲਿਆ ਵਾ।
ਹੈਲੋ, ਹਾਂਜੀ, ਕੀ ਹਾਲ ਚਾਲ ਆ? ਹਾਂਜੀ, ਤੁਸੀਂ ਸੁਣਾਓ? ਉਹੀ ਦੱਸਣ ਵਾਸਤੇ ਮੈਂ ਫੋਨ ਕੀਤਾ ਸੀ। ਹਾਂਜੀ, ਮੇਰੇ ਕੋਲ ਨਹੀਂ ਬਣੀ ਕੋਈ ਨਾ ਕੋਈ ਗੱਲ। ਇੱਦਾਂ ਕਰੋ ਕਿ ਤੁਸੀਂ ਲੱਭ ਲਓ ਕੋਈ ਹੱਲ। ਨਹੀਂ ਯਾਰ, ਮੈਂ ਤਾਂ ਬੜੀ ਕੋਸ਼ਿਸ਼ ਕੀਤੀ, ਨਹੀਂ ਹੋਇਆ ਮੇਰੇ ਕੋਲ ਕੁਛ ਵੀ। ਹਾਂਜੀ, ਮੈਂ ਕਹਿਣ ਤੇ ਡਈ ਆ ਨਾ, ਮੈਂ ਸਾਰਾ ਕੁਛ ਫੋਲ ਲਿਆ, ਮੈਨੂੰ ਕਿਤੋਂ ਨਹੀਂ ਲੱਭਾ ਸੋਨਾ। ਮੈਂ ਅਲਮਾਰੀ ਤੱਕ ਵੀ ਫੋਲੀ ਆ, ਮੈਨੂੰ ਤੇ ਲੱਗਦਾ ਇਹਨਾਂ ਨੇ ਨਾ ਲੋਕਰ ਵਿੱਚ ਜਮ੍ਹਾਂ ਜੁਮਾ ਕਰਾਇਆ ਵਾ। ਨਹੀਂ, ਮੈਂ ਨਾ ਇੱਦਾਂ ਕਰਾਂਗੀ, ਥੋੜ੍ਹੇ ਬਹੁਤੇ ਪੈਸਿਆਂ ਦਾ ਇੰਤਜ਼ਾਮ ਤੇ ਕਰ ਦਾਂਗੀ, ਪਰ ਸੋਨੇ ਦਾ ਨਹੀਂ ਜੇ ਮੇਰੇ ਕੋਲ ਹੋਣਾ। ਇੱਦਾਂ ਕਰੋ ਹਾਂ, ਤੁਸੀਂ ਆਪਣੇ ਘਰੋਂ ਕਰੋ ਹਾਂ, ਆਪਣੀ ਮੰਮੀ ਦਾ ਤੁਹਾਡੀ ਦਾ ਹੋਣਾ ਹੀ ਆ। ਹਾਂ ਠੀਕ, ਨਹੀਂ ਉਹ ਤੇ ਮੈਂ ਡੈਡੀ ਨੂੰ ਕਿਹਾ ਸੀਗਾ ਮੈਨੂੰ ਦੇ ਦੇ ਥੋੜ੍ਹੇ ਜਿਹੇ ਪੈਸੇ ਨਾਲ, ਮੈਂ ਕੱਪੜੇ ਕੁੱਪੜੇ ਲੈਣੇ ਹੁੰਦੇ ਆ। ਹਾਂਜੀ ਚਲੋ, ਹਾਂ ਚਲੋ ਠੀਕ ਆ, ਮੈਨੂੰ ਲੱਗਦਾ ਕੋਈ ਨਾ ਕੋਈ ਆਉਣ ਡਿਆ ਉੱਪਰ, ਚਲੋ ਠੀਕ ਆ ਫਿਰ, ਓਕੇ। ਹਾਏ ਹਾਏ, ਭੂਆ ਕਿੱਥੋਂ ਆ ਗਈ? ਚੰਗੇ ਟਾਈਮ ਮੈਂ ਫੋਨ ਕੱਟਤਾ ਸੀ। ਦੇ ਹਾਂਜੀ ਭੂਆ।
ਅਮਨ, ਪੁੱਤ ਇੱਥੇ ਬੈਠੀ ਆ?
ਹਾਂਜੀ ਭੂਆ ਜੀ।
ਅੱਛਾ, ਮੈਂ ਤਾਂ ਤੈਨੂੰ ਸਾਰੇ ਘਰ 'ਚ ਲੱਭਣ ਡਈ ਸੀਗੀ।
ਨਹੀਂ, ਮੈਂ ਫਿਰ ਉੱਪਰ ਆ ਗਈ ਹਨਾ।
ਅੱਛਾ ਅੱਛਾ, ਤੇ ਉਹ ਨਾ ਤੇਰੇ ਨਾਲ ਮੈਂ ਗੱਲ ਕਰਨੀ ਸੀ ਇੱਕ।
ਹਾਂਜੀ ਦੱਸੋ।
ਪੁੱਤ, ਕੋਈ ਮਜਬੂਰੀ ਤੇ ਨਹੀਂ ਤੇਰੀ? ਤੂੰ ਮਜਬੂਰੀ ਵਿੱਚ ਤੇ ਨਹੀਂ ਹਾਂ ਕੀਤੀ ਆਪਣੇ ਡੈਡੀ ਨੂੰ?
ਨਹੀਂ ਭੂਆ ਜੀ, ਮਜਬੂਰੀ ਕਾਹਦੀ ਹੋਣੀ ਮੇਰੀ, ਮੈਂ ਤੁਹਾਨੂੰ ਦੱਸਿਆ ਤਾਂ ਹੈ ਹੀ ਪਹਿਲਾਂ ਵੀ। ਵੀ ਹਾਂ।
ਪਤਾ ਕੀ ਗੱਲ ਆ, ਤੇਰੀ ਮੰਮੀ ਕਹਿੰਦੀ ਸੀ ਨਾ ਵੀ ਤੂੰ ਜਾਣ ਬੁੱਝ ਕੇ ਮੇਰੀ ਧੀ ਨੂੰ ਫਸਾਉਣ ਡਈ ਆ, ਤੇ ਮੈਂ ਕਿਹਾ ਚੱਲ ਮੈਂ ਇੱਕ ਵਾਰੀ ਕੁੜੀ ਨਾਲ ਆਪ ਗੱਲ ਕਰ ਲੈਨੀ ਆ ਵੀ ਪੁੱਤ ਤੇਰੇ ਗ- ਦਿਲ ਵਿੱਚ ਇਹ ਗੱਲ ਤਾਂ ਨਹੀਂ ਹੈਗੀ ਕੋਈ?
ਨਹੀਂ ਭੂਆ ਜੀ, ਮੇਰੇ 'ਚ ਤੇ ਨਹੀਂ ਆਈ, ਪਰ ਇਹ ਆ ਵੀ ਹੁਣ ਡੈਡੀ ਵੀ ਬਾਰ-ਬਾਰ ਕਹਿੰਦੇ ਸੀ, ਤੇ ਫਿਰ ਮੈਨੂੰ ਹਾਂ ਤੇ ਕਰਨੀ ਪੈਣੀ ਸੀ।
ਅੱਛਾ, ਇਹਦਾ ਮਤਲਬ ਤੂੰ ਡੈਡੀ ਦੇ ਕਹਿਣ ਤੇ ਹਾਂ ਕੀਤੀ ਆ, ਤਾਂ ਆਪਣੇ ਦਿਲੋਂ ਹਾਂ ਨਹੀਂ ਕੀਤੀ?
ਦਿਲੋਂ ਭੂਆ ਜੀ ਤੁਹਾਨੂੰ ਪਤਾ ਹੀ ਹੈ।
ਪੁੱਤ ਮੇਰੀ ਗੱਲ ਸੁਣ, ਜਦੋਂ ਤੇਰਾ ਇੱਥੇ ਵਿਆਹ ਹੋ ਗਿਆ ਨਾ, ਫਿਰ ਤੂੰ ਇਸੇ ਮੂੰਹ ਨਾਲ ਮੈਨੂੰ ਸੀਸਾਂ ਦਿਆ ਕਰਨੀਆਂ ਵੀ ਭੂਆ ਜੀ ਤੁਸੀਂ ਬੜਾ ਵਧੀਆ ਕੀਤਾ ਹੈ, ਇੰਨਾ ਵਧੀਆ ਮੁੰਡਾ ਲੱਭ ਕੇ ਦਿੱਤਾ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ। ਪੁੱਤ ਅੱਜ ਕੱਲ ਮੁੰਡਿਆਂ ਨੇ ਸੌ ਨਸ਼ੇ ਲਾਏ ਆ, ਪਤਾ ਕਿੱਦਾਂ ਦੀ ਦੁਨੀਆ ਉੱਤੋਂ ਹੋਰ ਵਾ ਤੇ ਵਿੱਚੋਂ ਹੋਰ ਵਾ। ਉਹ ਤੇ ਸਾਡੇ ਪਿੰਡ ਦੀ ਗੱਲ ਵਾ, ਨਾਲੇ ਇਹ ਮੁੰਡੇ ਨੂੰ ਚੰਗੀ ਤਰ੍ਹਾਂ ਜਾਣਨੇ ਵੀ ਕਿੱਦਾਂ ਦਾ ਵਾ। ਐਡਾ ਭਲਾ ਮਾਨਸ ਮੁੰਡਾ ਤੈਨੂੰ ਜ਼ਿੰਦਗੀ 'ਚ ਕਿਤੇ ਨਹੀਂ ਲੱਭਣਾ। ਤੇ ਮੇਰੀ ਧੀ ਨਾ ਵੇਖੀ ਕਿਤੇ ਮੌਕਾ ਨਾ ਖੰਜਾ ਦੀ, ਤੇ ਜੇ ਕਿਤੇ ਤੂੰ ਬਾਅਦ 'ਚ ਨਾ ਕਰਨੀ ਆ ਨਾ ਤਾਂ ਹੁਣੇ ਨਾ ਕਰ ਦੇ। ਅਜੇ ਤਾਂ ਆਪਾਂ ਗੱਲ ਕਰਨੀ ਜਾ ਕੇ ਉਹਨਾਂ ਨਾਲ।
ਨਹੀਂ ਭੂਆ ਭੂਆ ਜੀ, ਮੈਂ ਹੁਣ ਇੱਕ ਵਾਰੀ ਹਾਂ ਕਰ ਤੇ ਦਿੱਤੀ, ਹੁਣ ਮੈਂ ਬਾਰ-ਬਾਰ ਥੋੜ੍ਹੀ ਕਹੀ ਜਾਣਾ ਵਾ ਤੁਹਾਨੂੰ।
ਚੱਲ ਠੀਕ ਆ ਫਿਰ ਪੁੱਤ, ਮੈਨੂੰ ਇਸੇ ਗੱਲ ਦੀ ਚਿੰਤਾ ਸੀਗੀ। ਪਤਾ ਤੇਰੀ ਮੰਮੀ ਨੇ ਮੈਨੂੰ ਗੱਲਾਂ ਬੜੀਆਂ ਕੀਤੀਆਂ ਤੇ ਫਿਰ ਮੈਂ ਇਹ ਸੋਚਿਆ ਵੀ ਮੈਂ ਕੁੜੀ ਨਾਲ ਹੀ ਗੱਲ ਕਰਕੇ ਵੇਖਨੀ ਭਲਾ।
ਕੋਈ ਨਹੀਂ, ਮੰਮੀ ਦਾ ਤੁਹਾਨੂੰ ਪਤਾ ਉਹਨਾਂ ਦੀ ਆਦਤ ਵਾ।
ਚੱਲ ਠੀਕ ਆ ਫਿਰ, ਅਸੀਂ ਸਵੇਰੇ ਚੱਲ ਜਾਣਾ ਵਾ। ਚੰਗਾ।
ਤੇ ਰਹਿ ਪਓ, ਕੋਈ ਨਹੀਂ।
ਨਹੀਂ ਨਹੀਂ, ਇੰਨੇ ਦਿਨ ਨਹੀਂ ਪੁੱਤ ਰਿਆ ਸਰਦਾ, ਪਤਾ ਮਗਰ ਉਹ ਗਵਾਂਢੀ ਕਿੰਨੀਆਂ ਗੱਲਾਂ ਕਰਨ ਡੇ। ਫੋਨ ਆਇਆ ਉਹਦਾ ਰਮਨ ਦਾ, ਜਠਾਣੀ ਮੇਰੀ ਦਾ, ਤੇ ਅਗਲੀ ਕਹਿਣ ਡਈ ਵੀ ਆ ਜਾਓ ਹੁਣ, ਸਾਡੇ ਕੋਲ ਨੀ ਰਾਖੀ ਰੱਖੀ ਜਾਂਦੀ ਤੁਹਾਡੇ ਘਰ ਦੀ।
ਅੱਛਾ। ਹਾਂਜੀ, ਇਹ ਵੀ ਆ।
ਤੇ ਅਸੀਂ ਹੁਣ ਚੱਲ ਜਾਣਾ ਵਾ ਸਵੇਰੇ, ਤੇ ਫਿਰ ਮੈਂ ਹੁਣ ਮੁੰਡੇ ਵਾਲਿਆਂ ਦੇ ਘਰ ਜਾ ਕੇ ਗੱਲ ਕਰ ਦੇਣੀ ਓ। ਚੰਗਾ।
ਕੋਈ ਨਹੀਂ, ਕਰ ਲਿਓ ਤੁਸੀਂ। ਬਾਕੀ ਡੈਡੀ ਉਹਨਾਂ ਨੂੰ ਪਤਾ ਹੀ ਹੈ।
ਚੱਲ ਠੀਕ ਆ ਹੁਣ। ਚੱਲ ਪੁੱਤ, ਮੈਂ ਤੇਰੇ ਮੂੰਹੋਂ ਹਾਂ ਸੁਣਨੀ ਸੀ, ਸੁਣ ਲਈ ਆ। ਹੁਣ ਮੈਂ ਖੁਸ਼ ਵਾਂ, ਹੁਣ ਮੈਂ ਜਾ ਕੇ ਗੱਲ ਕਰ ਲੂੰਗੀ, ਠੀਕ ਆ?
ਠੀਕ।
ਚੱਲ ਬਹਿ ਜਾ ਮੇਰੀ ਧੀ ਤੂੰ। ਮੈਂ
ਨਹੀਂ, ਮੈਂ ਵੀ ਚੱਲੀ ਹਾਂ ਥੱਲੇ, ਚਲੋ ਆ ਜਾਓ।
ਚੱਲ ਆ ਚੱਲੀਏ ਫਿਰ।
ਭੂਆ ਜੀ, ਧਿਆਨ ਨਾਲ ਉਤਰਿਓ।
ਕੋਈ ਨਹੀਂ ਪੁੱਤ, ਮੈਂ ਆ ਜਾਣਾ ਹੌਲੀ ਹੌਲੀ।
ਫੜਾ ਮੈਂ?
ਨਹੀਂ ਨਹੀਂ, ਆ ਜਾਣਾ ਮੈਂ ਹੌਲੀ ਹੌਲੀ। ਚੱਲ।
ਲੈ ਦੱਸ, ਆ ਵੇ ਆ ਕੀ ਕਰਦੀ ਫਿਰਦੀ ਆ ਇਹ, ਲੰਗੇ ਵਾਂ ਕੋਠੇ ਕੋ ਟੱਪਦੀ ਫਿਰਦੀ ਆ। ਮੈਨੂੰ ਤੇ ਕਿਹਦੀ ਸਮਝ ਨਹੀਂ ਆਉਂਦੀ। ਉਦਾਂ ਆਂਦੀ ਮੇਰੇ ਗੋਡੇ ਨਹੀਂ ਹਿਲਦੇ, ਗੋਡੇ ਬੜੇ ਦੁਖਦੇ ਆ, ਤੇ ਕੋਠੇ ਤੇ ਕੀ ਲੈਣ ਗਈ ਭਲਾ? ਨਾ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ ਕਿ ਤੁਸੀਂ ਕੋਠੇ ਤੇ ਕੀ ਕਰਦੀਆਂ ਫਿਰਦੀਆਂ ਜੇ?
ਮੰਮੀ, ਕੁਛ ਨਹੀਂ, ਉਹ ਕੋਠੇ ਤੇ ਨਾ ਮੇਰੇ ਕੱਪੜੇ ਹੀ ਸੁੱਕਣੇ ਪਾਉਣ ਵਾਲੇ ਤੇ ਉਹ ਪਾਉਣ ਗਈ ਹਾਂ ਮੈਂ।
ਨਾ ਤੂੰ ਤੇ ਕੱਪੜੇ ਸੁੱਕਣੇ ਪਾਉਣ ਗਈ ਸੀਗੀ, ਆਹ ਜਿਹੜੀ ਕਹਿੰਦੀ ਮੇਰੇ ਕੋਲ ਗੋਡਿਆਂ ਤੋਂ ਨੀ ਤੁਰਿਆ ਜਾਂਦਾ, ਤੇ ਇਹ ਕਿੱਦਾਂ ਪੌੜੀਆਂ ਤੇ ਚੜ ਗਈ ਅੱਜ? ਮੈਨੂੰ ਤਾਂ ਲੱਗਦਾ ਸਾਰੇ ਪਖੰਡ ਹੀ ਕਰਦੀ ਆ, ਐਉਂ ਐਉਂ ਕਰਕੇ ਟੁੱਚਰ ਜਿਹਾ ਮਾਰ ਕੇ ਤੁਰੀ ਰਹਿੰਦੀ ਸਾਰੀ ਦਿਹਾੜੀ।
ਲੈ ਦੱਸ ਭਾਬੀ, ਇਹ ਚ ਪਖੰਡ ਕਰਨ ਵਾਲੀ ਕਿਹੜੀ ਗੱਲ ਆ? ਜੇ ਮੇਰੇ ਗੋਡੇ ਪੀੜ ਕਰਦੇ ਮੈਂ ਤਾਂ ਹੀ ਕਹਿੰਨੀ ਆ। ਨਾਲੇ ਉਦਾਂ ਹੀ ਮੈਂ ਕੁੜੀ ਨੂੰ ਵੇਖਿਆ ਸੀ ਕੋਠੇ ਤੇ, ਤੇ ਮੈਂ ਉਦਾਂ ਹੀ ਚੱਲ ਗਈ।
ਮੇਰੇ ਕੋਲ ਹੀ ਗਏ ਸੀ ਮੰਮੀ।
ਹਾਂ ਮੈਨੂੰ ਪਤਾ ਵਾ, ਆ ਤੂੰ ਬੜੀ ਭੂਆ ਭੂਆ ਕਰਦੀ ਫਿਰਦੀ ਆ ਨਾ, ਤੇਰੇ ਤੇ ਨਿਗਰਾਨੀ ਰੱਖਦੀ ਓ, ਤੇਰਾ ਪਿੱਛਾ ਨਹੀਂ ਛੱਡਦੀ ਤੇ ਪਿੱਛੇ ਪਿੱਛੇ ਫਿਰਦੀ ਤੇਰੇ, ਮੈਨੂੰ ਕਿਸੇ ਗੱਲ ਦਾ ਪਤਾ ਲੱਗੇ ਤੇ ਮੈਂ ਵੀ ਗੁੱਡੀ ਡਾਵਾਂ ਤੇਰੀ। ਆ ਤੂੰ ਨਾ ਭੋਲੀ ਆ ਭੋਲੀ, ਰਹਿਣ ਦੇ ਤੂੰ।
ਭਾਬੀ ਜਾਣਦੇ ਰੱਬ ਨੂੰ, ਕੋਈ ਅਕਲ ਦੀ ਗੱਲ ਕਰਿਆ ਕਰ। ਮੇਰੀ ਭਤੀਜੀ ਆ, ਮੈਂ ਆਪਣੀ ਭਤੀਜੀ ਦੀਆਂ ਗੱਲਾਂ ਕਰਨੀਆਂ ਵਾ?
ਨਾ ਅਕਲ ਤੇ ਮੈਨੂੰ ਹੈ ਹੀ ਨਹੀਂ ਆ। ਜਿੱਥੇ ਇੰਨੀ ਅਕਲ ਵਾਲੀ ਧੀ ਆ ਜਾਏ ਨਾ ਘਰ ਵਿੱਚ, ਉੱਥੇ ਜਿਹੜੇ ਘਰ ਦੇ ਹੁੰਦੇ ਨਾ ਭਰਜਾਈਆਂ ਭੈਣ ਭਰਜਾਈਆਂ ਹੁੰਦੀਆਂ ਵਾ, ਉਹ ਸਾਰੀਆਂ ਜਿਹੜੀਆਂ ਬੇਅਕਲੇ ਹੋ ਜਾਂਦੀਆਂ ਹੁੰਦੀਆਂ ਵਾ।
ਮੰਮੀ, ਜ਼ਿਆਦਾ ਨਾ ਬੋਲੋ, ਉਹ ਤੇ ਉਦਾਂ ਹੀ ਗਏ ਸੀ ਮੇਰੇ ਕੋਲ ਪੁੱਛਣ।
ਇਸ ਗੱਲ ਦਾ ਨੀ ਮੈਨੂੰ ਪਤਾ।
ਨੀ ਤੂੰ ਚੁੱਪ ਕਰ ਜਾ, ਪੁੱਛਣ ਗਏ ਸੀਗੇ, ਗੱਲਾਂ ਬਣਾਈ ਜਾਣੀ।
ਗੱਲਾਂ ਬਣਾਈ ਜਾਂਦੇ ਤੁਸੀਂ ਤੇ।
ਨੀ ਲੈਣ ਕੀ ਗਈ ਸੀਗੀ ਜੋ ਗੋਡੇ ਤੇ ਉਹਦੇ ਲੈਣ ਕੀ ਗਈ ਉੱਤੇ, ਦੱਸ ਮੈਨੂੰ।
ਤੁਹਾਨੂੰ ਦੱਸਣ ਤੇ ਡਈ ਆ ਕਿ ਕੁੜੀ ਲਾਉਣ ਡਈ ਸੀ ਕੋਠੇ ਤੋਂ ਕੱਪੜੇ, ਤੇ ਮੈਂ ਵੇਖ ਲਿਆ ਥੱਲਿਓਂ, ਤੇ ਮੈਂ ਕਿਹਾ ਚੱਲ ਮੈਂ ਵੀ ਉੱਤੇ ਜਾ ਕੇ ਧੁੱਪ ਸੇਕ ਆਉਣੀ ਆ।
ਲੈ ਧੁੱਪ ਸੇਕ ਆਉਣੀ ਉੱਤੇ ਜਾ ਕੇ, ਹੈਂ? ਆਮ ਤੇਰੀਆਂ ਵੀਹ ਪੌੜੀਆਂ ਚੜ ਕੇ ਧੁੱਪ ਸੇਕਣ ਗਈ ਆ। ਤੁਹਾਡਾ ਵਿਹੜਾ ਏਡਾ ਤਗੜਾ ਵੇਲ ਵਲਿਆ ਤੇਰੇ ਭਰਾ ਨੇ, ਗੋਡੇ ਗੋਡੇ ਧੁੱਪ ਇਹਦੇ ਵਿੱਚ, ਇੱਥੇ ਨੀ ਧੁੱਪ ਸੇਕਦੀ ਤੇਰੇ ਕੋ।
ਮੰਮੀ, ਕੀ ਤੁਸੀਂ ਕਰਦੇ ਹੋ?
ਵੇਖ ਲਾ ਅਮਨ।
ਫਿਰ ਕੀ ਹੋਇਆ ਚਲ ਗਏ ਤੇ ਉਹ ਕੋਠੇ ਤੇ।
ਨੀ ਤੂੰ ਤੇ ਚੁੱਪ ਹੀ ਰਹਿ, ਤੂੰ ਤੇ ਕਿਸੇ ਘੜੇ ਦਾ ਢੱਕਣ ਹੀ ਨਹੀਂ ਨਾ, ਤੇਰਾ ਤਾਂ ਹੁਣ ਗੱਲ ਕਰਨ ਨੂੰ ਜੀ ਨਹੀਂ ਕਰਦਾ।
ਭਾਬੀ
ਚੰਗਾ, ਮੈਂ ਜਾਨੀ, ਬੋਲੋ ਫਿਰ ਤੁਸੀਂ ਜੋ ਬੋਲਣਾ।
ਹਾਂ ਬੋਲੋ ਜੋ ਤੁਸੀਂ ਬੋਲਣਾ ਵਾ।
ਅੱਜ ਦੀ ਰਾਤ ਬਰਦਾਸ਼ਤ ਕਰ ਲਾ, ਮੈਨੂੰ ਸਵੇਰੇ ਆਪਾਂ ਚੱਲ ਜਾਣਾ ਟਾਈਮ ਨਾਲ।
ਨਾ ਚੱਲ ਜਾਣਾ ਤੇ ਆ ਵੀ ਜਾਣਾ ਹੀ ਆ, ਮੁੜ ਕੇ ਕਿਹੜਾ ਪਾਉਣਾ ਨਹੀਂ ਆ। ਆਪਾਂ ਤਾਂ ਹਫ਼ਤੇ ਬਾਅਦ ਝੋਲਾ ਚੁੱਕ ਕੇ ਤੁਰੇ ਆਉਣਾ ਵਾ। ਉੱਥੇ ਕੀ ਆ, ਕਿਹੜਾ ਚਾਰ ਦਿਨ ਨੀ ਪੈਣ ਦੇਣੇ ਆਪਾਂ।
ਉਹ ਕੋਈ ਗੱਲ ਨਹੀਂ, ਨਹੀਂ ਆਉਂਦੀ ਮੈਂ। ਜੇ ਤੈਨੂੰ ਠੰਡ ਪੈਂਦੀ ਆ ਨਾ ਮੇਰੇ ਨਾਲ ਆਉਣਾ ਇੱਥੇ, ਤੇ ਨਹੀਂ ਆਉਂਦੀ ਮੈਂ।
ਨਾ ਗੱਲ ਮੈਂ ਕੀਤੀ ਕਿਹੜੀ ਮਾੜੀ ਆ? ਗੱਲ ਤੇ ਮੈਂ ਇਹੋ ਹੀ ਕੀਤੀ ਆ ਵੀ ਗੋਡੇ ਦੁਖਦੇ ਤੇ ਉੱਤੇ ਕੀ ਲੈਣ ਜਾਣਾ ਸੀਗਾ? ਫੇਰ ਕਹਿਣਾ ਵਾ ਮੈਂ ਉੱਤੇ ਗਈ ਸੀਗੀ ਤੇ ਮੇਰੇ ਗੋਡੇ ਦੁਖਣ ਡੈ ਪਏ, ਗੁੱਡੀ ਡਾਉਣੀ ਆ, ਤੇ ਉਹ ਬੰਦਾ ਥੱਲੇ ਹੀ ਰਹਿੰਦਾ। ਹੱਦ ਹੀ ਹੋਈ ਆ, ਕੋਈ ਗੱਲ ਮੂੰਹ ਡਿੱਗਣ ਨੀ ਦੇਣੀ, ਬਸ ਸਿਰ ਦੇ ਵਾਲਾਂ ਨੂੰ ਹੀ ਪੈਣਾ ਵਾ।
ਇਹਦਾ ਤੇ ਇਹੋ ਹਾਲ ਹੀ ਰਹਿਣਾ ਵਾ, ਇਹਦੇ ਨਾਲ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂਗਾ। ਚੱਲ ਜੀਵਨ, ਬਾਹਰ ਜਾ ਕੇ ਬੈਠਨੀ ਆ।
ਇੱਦਾਂ ਕਰਨੀ ਹੁਣ ਮੈਂ, ਪੈਸਿਆਂ ਵੱਲੋਂ ਤਾਂ ਕਿਹਾ ਵਾ ਇੰਤਜ਼ਾਮ ਹੋ ਜਾਊਗਾ, ਇਹ ਤੇ ਮੈਨੂੰ ਡੈਡੀ ਨੂੰ ਹੀ ਕਹਿਣਾ ਪੈਣਾ ਵਾ। ਸਿੱਧੇ ਪੈਸੇ ਨਾ ਉਹਨਾਂ ਦੇ ਅਕਾਊਂਟ 'ਚ ਹੀ ਪਵਾ ਦਿੰਨੀ ਆ। ਪੁੱਛ ਕੇ ਆਵਾਂ ਭਲਾ ਡੈਡੀ ਨੂੰ। ਡੈਡੀ ਆ ਹੀ ਗਏ ਆ, ਹੁਣੇ ਗੱਲ ਕਰਾਂ ਭਲਾ।
ਥੱਕ ਜਾਈਦਾ ਯਾਰ, ਬਾਹਰ ਕਿਹੜਾ ਜਾਣਾ ਸੌਖਾ।
ਡੈਡੀ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਆ ਪੁੱਤ, ਬਹਿ ਜਾ। ਕੀ ਗੱਲ ਹੋ ਗਈ ਪੁੱਤ?
ਡੈਡੀ, ਉਹ ਨਾ ਫੋਨ ਆਇਆ ਸੀ ਮੇਰੇ ਕਾਲਜ ਤੋਂ।
ਅੱਛਾ।
ਤੇ ਉਹ ਪੇਪਰ ਨਹੀਂ ਆ ਮੇਰੇ ਹੁਣ, ਤੇ ਉਹ ਨਾ ਫੀਸ ਦਾ ਕਲੀਅਰ ਕਰਨਾ ਸੀ ਉਹਨਾਂ ਨੇ।
ਹਾਂਜੀ। ਅੱਛਾ।
ਤੇ ਇੱਦਾਂ ਕਰੋ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ। ਹਾਂ।
ਪੁੱਤ, ਜਾਣਾ ਤਾਂ ਹੈਗਾ ਵਾ, ਉਦੋਂ ਲੈ ਜੀ ਪੈਸੇ।
ਉਹ ਨਹੀਂ ਡੈਡੀ, ਉਹਨਾਂ ਨੇ ਉਹ ਕੀ ਕਹਿੰਦੇ ਰੋਲ ਨੰਬਰ ਵਗੈਰਾ ਦੇਣੇ ਆ ਨਾ, ਤੇ ਕਲੀਅਰ ਹੋਏਗਾ ਸਾਰਾ ਕੁਝ ਫੇਰ ਹੀ ਮਿਲਣੇ ਆ।
ਅੱਛਾ।
ਤੇ ਉਹ ਨਾ ਸਰ ਨੇ ਆਪਣੇ ਅਕਾਊਂਟ ਦਿੱਤੇ ਸਾਰਿਆਂ ਨੂੰ, ਤੇ ਤੁਸੀਂ ਉਹਦੇ ਤੇ ਸੈਂਡ ਕਰ ਦਿਓ। ਹਾਂ।
ਤੇ ਕਿੰਨੇ ਕੁ ਪੈਸੇ ਚਾਹੀਦੇ ਪੁੱਤ?
ਡੈਡੀ, ਚਾਹੀਦਾ ਤੇ ਅਜੇ ਤੀਹ ਕੁ ਹਜ਼ਾਰ ਵਾ, ਤੇ ਫੇਰ ਬਾਅਦ ਵਿੱਚ ਉਹਨਾਂ ਨੇ ਮੰਗਣੇ ਆ।
ਅੱਛਾ। ਚੱਲ ਇਹ ਕਿਹੜੀ ਗੱਲ ਕੀਤੀ ਪੁੱਤ, ਪੈਸੇ ਦੇ ਦੇਣਾ ਤੈਨੂੰ ਮੈਂ, ਕੋਈ ਗੱਲ ਨਹੀਂ।
ਉਹ
ਮੈਨੂੰ ਦੇ ਦੇ ਆਪਣਾ ਨੰਬਰ ਜਾ ਤੇ ਮੈਂ ਪਾ ਦਿੰਦਾ ਪੈਸੇ ਉੱਤੇ।
ਆਹੋ, ਮੈਂ ਤੁਹਾਨੂੰ ਦਿੰਦੀ ਅਕਾਊਂਟ ਨੰਬਰ ਤੇ ਉਹਦੇ 'ਚ ਹੀ ਪਾ ਦਿਓ, ਮੈਂ ਸੈਂਡ ਕਰ ਦਿੰਨੀ ਆ।
ਠੀਕ ਆ, ਮੇਰੇ WhatsApp ਤੇ ਕਰ ਦੇ ਸੈਂਡ।
ਹਾਂਜੀ, ਮੈਂ ਕਰ ਦਿੰਨੀ ਤੁਹਾਨੂੰ।
ਸਕੈਨਰ ਜਿਹਾ ਭੇਜ ਦੀ ਮੈਨੂੰ।
ਠੀਕ ਆ।
ਅੱਛਾ, ਤੇ ਹੋਰ ਕਦੋਂ ਜਾਣਾ ਹੁਣ ਪੁੱਤ ਮੇਰੇ ਨੇ?
ਡੈਡੀ, ਚੱਲ ਜਾਣਾ ਬਸ, ਸ਼ੁਰੂ ਹੋਏ ਨਾ ਜਦੋਂ ਐਗਜ਼ਾਮ, ਉਹ ਤੋਂ ਦੋ ਤਿੰਨ ਦਿਨ ਪਹਿਲਾਂ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਹੁਣ ਨਾ ਚੰਗੀ ਤਰ੍ਹਾਂ ਆਪਣਾ ਪੜ੍ਹ ਪੁੜ੍ਹ ਲੈ।
ਹਾਂਜੀ ਡੈਡੀ।
ਤੇ ਕੋਈ ਗੱਲ ਨਹੀਂ,
ਕਰਤਾ ਜੀ ਮੈਂ, ਵੇਖ ਲਓ ਇੱਕ ਵਾਰੀ ਭਲਾ।
ਆ ਤਾਂ ਗਿਆ ਮੈਸੇਜ ਮੈਨੂੰ ਜਾਪਦਾ।
ਤੇ ਕਰ ਦੋ ਡੈਡੀ, ਹੁਣੇ ਕਰ ਦੋ, ਬਾਅਦ ਚ ਤੁਹਾਨੂੰ ਚੇਤਾ ਨਾ ਭੁੱਲ ਜੇ।
ਕੋਈ ਗੱਲ ਨਹੀਂ, ਕੋਈ ਨਹੀਂ, ਗੱਲ ਨੂੰ ਕਰ ਦੂੰਗਾ ਮੈਂ।
ਇਹ ਜੇ ਨਾ ਨਾ ਹੋਇਆ ਕਲੀਅਰ, ਫਿਰ ਮੈਂ ਰਹਿ ਜਾਣਾ ਪੇਪਰ ਦੇਣ ਤੋਂ ਹੀ।
ਤੂੰ ਮੇਰੀ ਗੱਲ ਸੁਣ, ਉਹ ਜੈਲਦਾਰਾਂ ਦੀ ਨਹੁੰ ਬੜਾ ਪੜ੍ਹੀ ਆ, ਤੇ ਦੋ ਚਾਰ ਦਿਨ ਉਹਦੇ ਕੋਲ ਆਇਆ ਕਰ, ਜਿੰਨੇ ਦਿਨ ਇੱਥੇ ਹੈਗੀਆਂ ਤੂੰ।
ਹਾਂਜੀ। ਹਾਂਜੀ। ਉਹ ਰਹਿਣ ਦੋ ਡੈਡੀ, ਮੈਂ ਨਹੀਂ ਕਿਸੇ ਕੋਲ ਜਾਣਾ, ਮੈਂ ਆਪ ਹੀ ਪੜ੍ਹ ਲੈਣਾ ਵਾ।
ਚੱਲ ਉਹ ਤਾਂ ਮੇਰੀ ਧੀ ਤੇ ਲਾਇਕ ਬੜੀ ਆ।
ਐਵੇਂ ਕਿਸੇ ਨੇ ਕੀ ਪੜ੍ਹਾਉਣਾ ਵਾ, ਟਾਈਮ ਵੇਸਟ ਕਰਨਾ, ਘਰ ਹੀ ਪੜ੍ਹ ਲਿਆ ਕਰਨਾ ਮੈਂ ਤੇ।
ਚੱਲ ਠੀਕ ਆ ਪੁੱਤ, ਮੈਂ ਪਾ ਦੇਣਾ ਪੈਸੇ ਹੈਂ।
ਚਲ ਪਾ ਦਿਓ ਫਿਰ ਡੈਡੀ।
ਆਹ ਚੱਲ ਠੀਕ ਆ। ਇੱਕ ਦਿਨ ਖਰਚਿਆਂ ਦਾ ਨਹੀਂ ਪਤਾ ਲੱਗਦਾ। ਆਹ ਦੋ ਵਾਰੀ ਮੁੰਡਿਆਂ ਨੇ ਕਰ ਲਈ ਉਹ ਸਕੈਨ ਜੀ, ਡੈਡੀ ਪੈਸੇ ਪਾ ਦੇ। ਆਹ ਹੁਣ ਕੁੜੀ ਨੇ ਹੁਣ ਆਖਰੀ ਟਾਈਮ ਹੋਣੀ, ਚੱਲ ਕੋਈ ਗੱਲ ਨਹੀਂ, ਪਾ ਹੀ ਦਿੰਦਾ ਮੈਂ। ਲੈ ਹੋ ਗਿਆ ਸੈਂਡ ਪੈਸੇ, ਆਪਣਾ ਹੋਰ ਰੱਖੀਏ ਕੰਮ ਕਾਰ ਕੋਈ।
ਉੱਠਣ ਕਿੱਥੇ ਲੱਗੇ ਜੇ, ਕਿਹੜਾ ਕੰਮ ਕਾਰ ਵੇਖਣਾ ਵਾ? ਮੇਰੀ ਗੱਲ ਸੁਣੋ, ਆ ਜਾ ਕੇ ਨਾ ਜਾਓ ਪਹਿਲਾਂ ਮੇਰਾ ਸੂਟ ਫੜ ਲਿਓ, ਸੂਟ ਸੀਪ ਗਿਆ ਮੇਰੇ, ਫੋਨ ਆਇਆ ਸੀ ਉਹਦਾ, ਤੇ ਨਾਲੇ ਨਾ ਪੈਸੇ ਦੇ ਆਇਓ, ਉਹ ਦੋ ਹਜ਼ਾਰ ਰੁਪਇਆ ਬਣਿਆ ਜੇ।
ਉਹ ਤੁਸੀਂ ਤਾਂ ਸਾਰੇ ਟੱਬਰ ਨੇ ਮੈਨੂੰ ਖਾ ਲਿਆ। ਉਹ ਪਹਿਲਾਂ ਦੋਵਾਂ ਮੁੰਡੇ ਸਾਰੇ ਪੈਸੇ ਲੈ ਗਏ ਆ, ਤੇ ਹੁਣੇ ਕੁੜੀ ਦਾ ਤੀਹ ਹਜ਼ਾਰ ਰੁਪਇਆ ਮੈਂ ਉੱਥੇ ਪਾ ਕੇ ਹਟਿਆ ਵਾਂ ਹੋਈ ਦਾ।
ਕੁੜੀ ਦਾ?
ਆਹੋ।
ਕੁੜੀ ਦੇ ਕਾਹਦੇ ਪੈਸੇ ਪਾਏ ਤੁਸੀਂ?
ਉਹ ਕਹਿੰਦੀ ਕਿ ਰੋਲ ਨੰਬਰ ਜਾ ਉੱਥੇ ਆਉਣਾ ਵਾ ਤੇ ਉਹਦੀ ਫੀਸ ਵਾ ਬਈ।
ਲੈ ਦੱਸ, ਉਹ ਤੁਹਾਡਾ ਦਿਮਾਗ ਕਿੱਥੇ ਰਹਿੰਦਾ ਵਾ? ਫੀਸਾਂ ਤੋਂ ਉਹਦੇ ਤਾਰੀਆਂ ਵਾ ਸਾਰੀਆਂ ਹੀ।
ਉਹ ਅੱਜ ਕੱਲ੍ਹ ਬੜੇ ਖਰਚੇ ਹੁੰਦੇ ਨਿਆਣਿਆਂ ਦੇ।
ਆ ਵੇਖਾਂ ਹਾਂ, ਜਦੋਂ ਸੈਰ ਸੁਣੀ ਪੜ੍ਹਦੇ ਹੁੰਦੇ ਸੀ, ਅਜੇ ਕੱਲ ਦੇ ਕੇ ਉਹਨੇ ਪੈਸੇ ਤੇ ਫੇਰ ਅਗਲੇ ਦਿਨ ਫੋਨ ਆ ਜਾਂਦਾ ਹੁੰਦਾ ਸੀ।
ਨਾ ਮੇਰੀ ਗੱਲ ਸੁਣੋ, ਉਹ ਕਮ ਸੇ ਕਮ ਮੈਨੂੰ ਤਾਂ ਪੁੱਛ ਲਿਆ ਕਰੋ ਪੈਸੇ ਪੂਸੇ ਪਾਉਣ ਲੱਗਿਆ, ਕਿ ਜੇ ਜਦੋਂ ਮੈਂ ਮੰਗਣੇ ਹੁੰਦੇ ਆ ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਸੇ ਦਿੰਦੇ ਜੇ, ਤੇ ਨਿਆਣੇ ਮੰਗਣ ਤੇ ਝੱਟ ਕੱਢ ਕੇ ਉਹਨਾਂ ਨੂੰ ਪੈਸੇ ਫੜਾ ਦਿੰਦੇ ਜੇ।
ਵੇਖ ਕਿੰਨੀ ਔਖੀ ਹੋਣੀ ਸੂਟ ਦੀ ਗੱਲ ਵਾ ਨਾ, ਕੱਲ ਆ ਜਾਣਗੇ ਤੇਰੇ।
ਤੇ ਕਿਉਂ ਆ ਜਾਣਗੇ ਕੱਲ?
ਹਾਂ।
ਉਹ ਅੱਗੇ ਦੋ ਤਿੰਨ ਦਿਨ ਹੋ ਗਏ ਸੀਪਿਆਂ ਨੂੰ, ਤੇ ਫਿਰ ਕੀ ਆ, ਹੈ ਨੀ ਤੁਹਾਡੇ ਕੋਲ ਕੋਈ ਪੈਸੇ? ਜਾਓ ਜਾ ਕੇ ਤੇ ਉਹਦੇ ਅਕਾਊਂਟ 'ਚ ਸੈਂਡ ਕਰਨੇ ਆ, ਕਰ ਦਿਓ ਤੇ ਮੇਰਾ ਸੂਟ ਫੜ ਲਿਓ।
ਉਹ ਮੇਰੀ ਗੱਲ ਸੁਣ, ਹੁਣ ਪੈਸੇ ਨਹੀਂ ਜਾਣੇ, ਦੋ ਤਿੰਨ ਉਹਦੇ ਪੈਸੇ ਚੱਲ ਗਏ, ਹੁਣ ਉਹਨਾਂ ਨਿਯਮ ਬਣਾਏ ਆ, ਵੱਧ ਪੈਸੇ ਨਹੀਂ ਜਾਂਦੇ। ਕੱਲ ਆਉਂਗਾ ਤੇਰੇ ਪੈਸੇ।
ਸਾਰੇ ਨਹੀਂ ਤੁਸੀਂ
ਤੂੰ ਰਾਤ ਰਾਤ ਪਾ ਕੇ ਸੋਹਣਾ ਸੂਟ ਤੂੰ।
ਰਾਤ ਪਾ ਕੇ ਸੌਣ ਦੀ ਗੱਲ ਵਾ, ਪਤਾ ਕੀ ਹੁੰਦਾ ਵਾ, ਉਹ ਫੇਰ ਅਗਲਿਆਂ ਨੂੰ ਹੋ ਜਾਂਦਾ ਵਾ ਵੀ ਇਹ ਤਾਂ ਐਵੇਂ ਲਾਰਾ ਬੁੱਤਾ ਮਾਰ ਕੇ ਤੇ ਸੂਟ ਪਹਿਲਾਂ ਸਵਾ ਲੈਂਦੇ ਆ, ਲੋੜ ਹੁੰਦੀ ਨੀ ਇਹਨਾਂ ਨੂੰ, ਤੇ ਮੁੜ ਕੇ ਅਗਲੇ ਟਾਈਮ ਦੇ ਸੀਗੇ ਨੀ ਦਿੰਦੀਆਂ। ਤੇ ਹੁਣ ਮੈਂ ਉਹਨੂੰ ਕਿਹਾ ਸੀ ਮੈਨੂੰ ਵਿਆਹ ਵਾ ਤੇ ਮੈਨੂੰ ਸੀ ਦੇ ਛੇਤੀ, ਤੇ ਉਹਨੇ ਹੁਣ ਕਹਿਣਾ ਨਹੀਂ ਆ ਕਿ ਝੂਠ ਬੋਲਦੀ ਆ।
ਉਹ ਘਰ ਝੂਠ ਘੱਟ ਬੋਲਦੀਆਂ ਵਾ, ਦੋ ਦਿਨ ਦਾ ਕਹਿ ਕੇ ਤੇ ਮੁੜ ਕੇ ਚਾਰ ਦਿਨ ਲੈ ਜਾਂਦੀਆਂ ਵੀ।
ਮੈਨੂੰ ਤਾਂ ਅਮਨ ਦੀ ਨੀ ਸਮਝ ਆਉਣ ਡਈ, ਪੈਸੇ ਤੇ ਸਾਰੀਆਂ ਫੀਸਾਂ ਤਾਰਤੀਆਂ ਸੀਗੀਆਂ ਤੇ ਤੁਹਾਨੂੰ ਚੇਤਾ ਨਹੀਂ ਰਹਿੰਦਾ। ਮੈਨੂੰ ਤਾਂ ਚੇਤਾ ਹੈ ਹੀ ਆ ਨਾ, ਹੁਣ ਨੇ ਪੈਸੇ ਕਾਹਦੇ ਵਾਸਤੇ ਪਵਾ ਲਏ ਆ? ਨਾਲੇ ਗੱਲ ਸੁਣੋ, ਪੈਸੇ ਪਾਏ ਕਿੱਥੇ ਤੁਸੀਂ?
ਉਹਦੇ ਹੈਗਾ ਮਤਲਬ ਜਿਹੜਾ ਪ੍ਰਿੰਸੀਪਲ ਦਾ ਕੋਈ ਅਕਾਊਂਟ ਨੰਬਰ ਹੋਊਗਾ, ਸਰ ਦਾ ਕਹਿਣ ਲਈ ਹੈਗਾ ਕੋਈ, ਉਹ ਚ ਪਏ ਆ।
ਅੱਛਾ, ਇਹਨੂੰ ਮੈਂ ਪੁੱਛਣੀ ਆ ਨਾ, ਕਿੱਥੇ ਇਹਨੇ ਫੋਨ 'ਚ ਪੈਸੇ ਪਾਤੇ, ਕਿਹਦੇ ਪਾਤੇ ਆ?
ਆਹੋ। ਹੱਦ ਹੋ ਗਈ ਯਾਰ, ਉਹਨੇ ਦੱਸ ਕੀ ਤੇ ਫੀਮ ਖਾਂਦੀ ਆ ਕਿਤੇ? ਉਹ ਉਹ ਪੜ੍ਹਦੀ ਆ, ਉਹ ਕਈ ਸੌ ਖਰਚੇ ਆ।
ਉਹਦੀਆਂ ਗੱਲਾਂ ਦਾ ਨਾ ਤੁਸੀਂ ਰਹਿਣ ਦਿਓ ਤੁਸੀਂ, ਮੈਂ ਕੀ ਕਹਿਣਾ ਵਾ, ਮੇਰੇ ਤੈਨੂੰ ਹਰ ਗੱਲ ਪੁੱਠੀ ਲੱਗਦੀ ਆ, ਬੁਰੀ ਲੱਗਦੀ ਆ, ਚੰਗੀ ਨਹੀਂ ਲੱਗਦੀ। ਮੈਂ ਭਾਵੇਂ ਸਿੱਧੀਆਂ ਗੱਲਾਂ ਵੀ ਕਰਾਂ ਨਾ ਤਾਂ ਵੀ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ। ਕੋਈ ਗੱਲ ਨਹੀਂ ਆ, ਆਪੇ ਪਤਾ ਲੱਗ ਜੂ ਤੁਹਾਨੂੰ ਇੱਕ ਦਿਨ।
ਕਿਉਂ, ਕੀ ਗੱਲ ਹੋਈ ਆ? ਇਹੋ ਜਿਹੀ ਕਿਹੜੀ ਗੱਲ ਵਾ?
ਉਹ ਗੱਲ ਕਾਹਦੀ ਹੋਈ ਆ, ਬੰਦਾ ਕਿਸੇ ਤੇ ਯਕੀਨ ਤੇ ਰੱਖੇ ਥੋੜਾ ਬਹੁਤਾ।
ਹਾਂ।
ਜਦੋਂ ਤੁਹਾਨੂੰ ਮੈਂ ਕਹਿਣ ਡਈ ਵੀ ਉਹਦੇ ਫੀਸਾਂ ਤੇ ਚਲ ਗਈਆਂ ਸੀ ਸਾਰੀਆਂ, ਤੇ ਫੀਸਾਂ ਕਹਿ ਕੇ ਤੁਹਾਡੇ ਕੋਲ ਪੈਸੇ ਪਵਾ ਲਏ ਉਹਨੇ, ਤੇ ਕਾਹਦੇ ਪੈਸੇ ਪਵਾਏ ਆ? ਮਾੜਾ ਮੋਟਾ ਛਾਣਬੀਣ ਤੇ ਕਰਿਆ ਕਰੋ ਨਿਆਣੇ ਦੀ।
ਉਹ ਜਦੋਂ ਆਈ ਸੀ ਨਾ, ਉਦੋਂ ਵੀ ਮੈਨੂੰ ਕਹਿੰਦੀ ਸੀ ਡੈਡੀ ਜੀ ਲੱਖ ਰੁਪਏ ਚਾਹੀਦਾ ਵਾ।
ਲੱਖ ਰੁਪਈਆ?
ਆਹੋ।
ਲੱਖ ਰੁਪਈਆ ਕਾਹਦਾ ਚਾਹੀਦਾ ਇਹਨੂੰ?
ਪਤਾ ਨਹੀਂ ਅੱਗੇ ਐਡਮਿਸ਼ਨ ਦਾ ਕੋਈ ਹੈਗਾ ਵਾ, ਤੇ ਹੁਣ ਜਿਹੜੀ ਆ ਦਾਖਲਾ ਜਿਹੜਾ ਜਾਣਾ ਆਉਣਾ ਵਾ ਉਹਦਾ ਕੋਈ ਹੈਗਾ ਵਾ।
ਹਾਏ ਉਹ ਤਾਂ ਸਭ ਕੁਝ ਹੋ ਗਿਆ ਵਾ।
ਉਹ ਨਹੀਂ, ਉਹ ਪਿਛਲੀਆਂ ਫੀਸਾਂ ਦਿੱਤੀਆਂ ਵਾ, ਅੱਗੇ ਜਦ ਜਾਣਾ ਵਾ ਜੇ ਅਗਲੇ ਸਾਲ ਦਾ ਕਿੱਥੋਂ ਆ ਗਿਆ ਵਾ?
ਐਦਾਂ ਕਰੋ, ਹੁਣ ਤੁਸੀਂ ਕਹਿ ਡਰ ਉਹਨੂੰ ਘੱਲਣਾ ਇੱਕ ਵਾਰੀ, ਆਪ ਤੁਸੀਂ ਨਾਲ ਚੱਲ ਜਾਓ, ਉੱਥੇ ਜਾ ਕੇ ਜਿਹੜਾ ਹਿਸਾਬ ਕਿਤਾਬ ਹੈਗਾ ਨਾ ਆਪ ਜਾ ਕੇ ਉੱਥੇ ਕਲੀਅਰ ਕਰਕੇ ਆਓ, ਨਾਲੇ ਤੁਹਾਨੂੰ ਪਤਾ ਹੋਏ ਨਾਲੇ ਸਾਨੂੰ ਪਤਾ ਹੋਏ ਵੀ ਠੀਕ ਸ- ਹਿਸਾਬ ਕਿਤਾਬ ਜਿਹੜਾ ਕਲੀਅਰ ਹੋ ਗਿਆ ਵਾ।
ਆਹੋ।
ਏਦਾਂ ਫੋਨਾਂ ਦਾ ਪੈਸੇ ਪਾਇਆਂ ਦਾ ਕੀ, ਨਾ ਕੋਈ ਸਲਿੱਪ ਨਾ ਕੁਛ ਹੋਰ, ਐਵੇਂ ਹੀ।
ਚੱਲ ਵੇਹਨਾ ਵਾ, ਜੇ ਮੇਰਾ ਹੁਣ ਟਾਈਮ ਲੱਗਾ ਨਾਲ ਚੱਲ ਜਾਊਂਗਾ, ਨਹੀਂ ਤਾਂ ਫਿਰ ਬਾਅਦ ਚ ਜਾਊਂਗਾ।
ਆ ਜਾ ਕੇ ਤਾਂ ਆਪ ਉੱਥੇ ਇੱਕ ਵਾਰੀ ਪਤਾ ਕਰਕੇ ਆਓ ਸਾਰੀ ਗੱਲ ਦਾ। ਆ ਨਾਲੇ ਏਦਾਂ ਕਰੋ, ਆ ਮੇਰੇ ਸੂਟ ਫੜ ਕੇ ਲਿਆ ਦਿਓ, ਹਾਂ ਵੇਖ ਲਓ।
ਸੂਟ ਤੈਨੂੰ ਮੈਂ ਦੱਸਿਆ ਵੀ ਹੁਣ ਅੱਜ ਪੈਸੇ ਨਹੀਂ ਜਾਣੇ, ਮੈਂ ਕੱਲ ਪਾਊਂਗਾ ਤੇ ਨਾਲੇ ਕੱਲ ਲਿਆਉਂਗਾ ਸੂਟ। ਇੰਜ ਕਰ, ਤੂੰ ਮੇਰੀ ਚਾਹ ਬਣਾ ਦੇ ਵਧੀਆ ਜਿਹਾ, ਮੇਰਾ ਨਾ ਲੱਕ ਬੜਾ ਲੈ ਪੀੜ ਕਰਨ।
ਬਣਾ ਦਿੰਨੀ ਆ।
ਇਹ ਕਿਤੇ ਤੁਸੀਂ ਖਾ ਲਿਆ ਮੈਨੂੰ, ਜਿਹੜਾ ਆਉਂਦਾ ਪੈਸੇ ਪੈਸੇ, ਕਦੀ ਚਾਹ ਪਾਣੀ ਨਹੀਂ ਕਦੀ ਪੁੱਛਿਆ, ਪੈਸਿਆਂ ਦਾ ਸੁਨਾ ਲੈ ਕੇ ਆਉਂਦੇ ਸਾਰੇ ਜਣੇ। ਹੱਦ ਹੋ ਗਈ ਇਹਨਾਂ ਦੀ।